wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਸਨਅਤ ਅਤੇ ਇਨਵੈਸਟਮੈਂਟ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਡੇ ਯਤਨ ਕੀਤੇ ਜਾ ਰਹੇ ਨੇ। ਇਸੇ ਦੇ ਚੱਲਦਿਆਂ Punjab ਦੇ ਇੰਡਸਟਰੀ ਨਾਲ ਸੰਬੰਧਿਤ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨਾਂ ਵੱਲੋਂ ਟਰਾਈਡੈਂਟ ਗਰੁੱਪ ਵੱਲੋਂ ਕੀਤੀ ਜਾਣ ਵਾਲੀ ਇਨਵੈਸਟਮੈਂਟ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਇਹ ਟਰਾਈਡੈਂਟ ਗਰੁੱਪ ਹੈ, ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ। ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ, ਦੋ ਬਰਨਾਲੇ ਹੈਗੀਆਂ, ਇੱਕ ਮੱਧਿਆ ਪ੍ਰਦੇਸ਼ ਹੈ, ਉਹ ਕੀ ਜਗ੍ਹਾ ਦਾ ਕੀ ਨਾਮ ਹੈ? ਬੁਜਨੀ, ਬੁਜਨੀ ਹੈਗੀ, ਬੁੱਧਨੀ, ਬੁੱਧਨੀ, ਮੱਧਿਆ ਪ੍ਰਦੇਸ਼। ਇਹ ਮੈਂ ਤੁਹਾਨੂੰ ਸਾਰਾ, ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹਾਂ ਔਰ ਕਾਹਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ, ਉਹ ਮੈਂ ਤੁਹਾਨੂੰ ਦੱਸਿਆ। ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ, ਆਪਣੇ ਪ੍ਰੋਜੈਕਟ ਬਾਰੇ, ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ। ਲਓ ਜੀ, ਉਹ ਲੈ ਲਓ ਤੇ ਉਹ ਨੇੜੇ।
ਸਭ ਤੋਂ ਪਹਿਲਾਂ ਤਾਂ ਮੈਂ ਆਨਰੇਬਲ ਇੰਡਸਟਰੀ ਮਿਨਿਸਟਰ ਸੰਜੀਵ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ, ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬੰਨ੍ਹ ਕੇ ਖਿੱਚ ਕੇ ਕਿਹਾ ਕਿ ਅੱਜ ਇਹਨੂੰ ਆਪਾਂ ਇਨਵੈਸਟਮੈਂਟ ਕਰਨੀ ਹੀ ਨਹੀਂ, ਇਹਨੂੰ ਕੰਮ ਨੂੰ ਸ਼ੁਰੂ ਕਰਨਾ ਹੈ। ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਕੰਮ ਪੁੱਛਣਾ ਹੈ, ਤਾਂ ਮੈਂ ਬੜੇ ਮਾਣ ਨਾਲ ਤੇ ਬੜਾ ਹੰਬਲੀ ਕਹਿਣਾ ਚਾਹਨਾ ਕਿ ਮੈਂ ਬੜੇ ਸਾਲਾਂ ਬਾਅਦ, ਔਰ ਮੈਂ ਕਹਿਣਾ ਚਾਹਾਂ 20 ਸਾਲਾਂ ਬਾਅਦ Punjab 'ਚ ਇਸ ਤਰ੍ਹਾਂ ਦਾ ਇੱਕ ਵਾਤਾਵਰਨ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਹੀ ਕਰਨੀ ਹੈ। ਮੈਂ 20 ਸਾਲ ਪਹਿਲਾਂ ਦੀ ਮੈਂ ਗੱਲ ਅੱਜ ਮੰਤਰੀ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀਗਾ। ਜੋ ਵੀ ਟਰਾਈਡੈਂਟ ਹੈ ਅੱਜ, ਬੜਾ ਹੈ, ਛੋਟਾ ਹੈ, ਕੈਸਾ ਵੀ ਉਦਯੋਗ ਹੈ, ਇਹ ਪੂਰੀ Punjab ਸਰਕਾਰ ਦੀ ਹੀ ਦੇਣ ਹੈ। ਸ਼ੁਰੂ ਹੀ PSIDC ਤੋਂ Punjab ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੇ ਤੋਂ ਬੜਾ ਹੋਇਆ ਔਰ ਇੱਥੋਂ ਤੋਂ ਵੀ ਵੱਧ ਕੇ ਅਸੀਂ ਹਿੰਦੁਸਤਾਨ ਦੇ ਅਲੱਗ-ਅਲੱਗ ਜਗ੍ਹਾ ਗਏ। ਇਹ ਜਿਹੜੇ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਦੀ ਐਕਸਪੈਂਸ਼ਨ ਹੈ, ਉਹ ਸਾਰੀ ਦੀ ਸਾਰੀ ਵੀਟ ਬੇਸਡ ਹੈ, ਆਪਣੀ ਸਟ੍ਰਾਅ ਬੇਸਡ ਹੈ। ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ, ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ, ਉਹ ਜਿਹੜੀ ਕੰਮ ਨਹੀਂ ਆਉਂਦੀ, ਉਹਨੂੰ ਅਸੀਂ ਪੇਪਰ 'ਚ ਲੈ ਕੇ ਆਉਂਦੇ ਹਾਂ। ਸਾਰਾ ਗ੍ਰੀਨ ਪੇਪਰ ਹੈ। ਉਹ ਆਪਣੇ ਆਪ 'ਚ ਦੁਨੀਆ ਦਾ ਪਹਿਲਾ ਪ੍ਰੋਜੈਕਟ ਸੀਗਾ, ਸਭ ਤੋਂ ਬੜਾ ਪ੍ਰੋਜੈਕਟ। ਜਿਹੜੀ ਸਪਿਨਿੰਗ ਦੀ ਪ੍ਰੋਜੈਕਟ ਹੈ, ਉਹ ਵੀ ਇੱਥੋਂ ਦੀ ਖਾਸ ਕਰਕੇ ਕਿ ਜਿਹੜੀ Punjab ਦੀ ਕਾਟਨ ਹੈ, ਉਹ ਕੋਰਸਰ ਕਾਟਨ ਹੈ, ਉਹਦੀ ਮੈਕਸਿਮਮ ਸਪਿਨਿੰਗ ਹੋਣ ਤੋਂ ਬਾਅਦ ਉਹ ਟਾਵਲ ਜਾਂਦੀ ਹੈ ਔਰ ਟਾਵਲ ਦੀ ਮੈਕਸਿਮਮ ਜਿਹੜੀ ਹੈ ਖਪਤ, ਵੈਲਿਊ ਐਡੀਸ਼ਨ ਹੋਣ ਤੋਂ ਬਾਅਦ ਉਹਦੀ ਮੈਕਸਿਮਮ ਇੰਪਲੋਇਮੈਂਟ ਜਿਹੜੀ ਹੈ ਉਹ ਵੂਮਨ EMPLOYMENT ਰਹਿੰਦੀ ਹੈ। ਉਹ ਵੂਮਨ EMPLOYMENT ਵੀ ਸੈਮੀ ਸਕਿਲਡ ਤੇ ਰੂਰਲ EMPLOYMENT ਰਹਿੰਦੀ ਹੈ। ਤਾਂ ਮੈਕਸਿਮਮ ਸੇ ਹਾਈਲੀ ਰਿਪਲ ਇਫੈਕਟ, ਅਗਰ ਜਿਹੜੀ ਵੀ ਇਹਦੀ ਜੋ ਰੈਵਨਿਊ ਆਏਗਾ ਇਹਦਾ, ਜਿਹੜੀ 2000 ਕਰੋੜ ਦੀ ਇਨਵੈਸਟਮੈਂਟ ਦਾ ਜੋ ਵੀ ਇਹਦਾ ਰੈਵਨਿਊ ਆਏਗਾ, 2000 ਕਰੋੜ ਜਾਂ 3000 ਕਰੋੜ, ਉਹਦਾ ਮੈਕਸਿਮਮ ਰਿਪਲ ਇਫੈਕਟ ਚਾਹੇ ਕਾਟਨ ਪਰਚੇਸ ਰਹੇ, ਚਾਹੇ EMPLOYMENT 'ਚ ਰਹੇ, ਚਾਹੇ ਪ੍ਰੋਸੈਸ ਰਹੇ, ਉਹ ਸਾਰਾ ਹੀ Punjab ਦੇ ਲੋਕਾਂ ਨਾਲ, Punjab 'ਚ ਉਹਦੀ ਮੈਕਸਿਮਮ ਉਹਦੀ ਇੰਪੈਕਟ ਰਹਿਣਾ ਹੈ। ਔਰ ਮੈਂ
ਤਰਨਤਾਰਨ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੇ ਵੱਲੋਂ ਅੱਜ ਤਰਨਤਾਰਨ ਦੇ ਵਿਧਾਇਕ ਦੇ ਵਜੋਂ ਸਹੁੰ ਚੁੱਕੀ ਗਈ ਹੈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ। ਇਸ ਮੌਕੇ ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ, ਜਿਨ੍ਹਾਂ ਨੇ ਮਹਾਰਾਜ ਦੀ ਜਿੱਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹੋਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਔਰ ਦੂਸਰਾ ਮੈਂ ਤਰਨਤਾਰਨ ਦੇ ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਿਕਾਰ ਮਿਲਦਾ ਰਿਹਾ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜ੍ਹੇ ਸੀਗੇ, ਡਿਵੈਲਪਮੈਂਟ ਦੇ ਸੀਗੇ, ਹੋਰ ਮੁੱਦੇ ਸੀਗੇ, ਇਸ਼ੂ ਸੀਗੇ, ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ। ਔਰ ਸਾਡੇ ਕਨਵੀਨੀਅਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਿੱਦਣ ਵਿਧਾਨ ਸਭਾ ਦੀ ਸਹੁੰ ਚੁੱਕੋਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ। ਔਰ ਅੱਜ ਵੀ ਇਹੋ ਗੱਲ ਹੋਈ, ਸੀਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫ਼ਤੇ ਦੇ ਵਿੱਚ ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿ ਦਿੱਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਕੋਈ ਸਾਡੇ ਤਰਨਤਾਰਨ ਦੇ ਕੰਮ ਹੋਣ ਵਾਲੇ ਸੀ, ਇਲਾਕੇ ਦੇ ਕੰਮ ਹੋਣ ਵਾਲੇ ਸੀ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਸ਼ੁਰੂ ਹੋਣਗੇ। ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵੀ ਭਾਗਾਂ ਵਾਲਾ ਸਮਝਦਾ ਕਿ ਇਹ ਚੌਥੀ ਵਾਰ, ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ, ਔਰ ਮੈਂ ਭਾਗਾਂ ਵਾਲਾ ਸਮਝਦਾ ਕਿ ਪਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ, ਤੇ ਇਹ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ। ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ। ਸੋ ਇਹੋ ਮੈਂ ਕਹਿਣਾ ਚਾਹੁੰਦਾ।
ਸੰਧੂ ਸਾਹਿਬ, ਸਮਾਂ ਘੱਟ ਹੈ, ਪ੍ਰਾਇਓਰਟੀਜ਼ ਕੀ ਰਹਿਣਗੀਆਂ ਡਿਵੈਲਪਮੈਂਟ ਨੂੰ ਲੈ ਕੇ?
ਦੇਖੋ, ਪ੍ਰਾਇਓਰਟੀਜ਼ ਕਈ ਨੇ, ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨਤਾਰਨ ਦੇ, ਕੋਈ ਜਿਹੜੇ ਆ ਲੋਕਲ ਮੁੱਦੇ ਨੇ, ਸ਼ਹਿਰ ਦੇ ਮੁੱਦੇ ਨੇ। ਸਾਡਾ ਜਿਵੇਂ ਬਾਰਡਰ ਏਰੀਆ ਆ, ਉਹਦੇ ਵਿੱਚ ਕਾਫੀ ਮਤਲਬ ਸਾਰਿਆਂ ਨਾਲੋਂ ਵੱਡਾ ਮੁੱਦਾ ਇਹ, ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਬੱਚੇ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗੇ, ਕਹਿੰਦੇ ਸਾਡੇ ਕੋਲ ਰਹਿਣ। ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ, ਉਹਦੇ ਲਈ ਵੀ ਸੀਐਮ ਸਾਹਿਬ ਨੇ ਅੱਜ ਕੱਲ੍ਹ ਕਹੀ ਆ ਵੀ ਉਹ ਵੀ ਬਾਰਡਰ ਏਰੀਏ ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਏ ਦੇ ਵਿੱਚ ਉਹ ਜਿਹੜਾ ਬਣੂਗਾ।
ਉਧਰ ਅੰਮ੍ਰਿਤਪਾਲ ਸਿੰਘ ਵੱਲੋਂ ਪਾਈ ਗਈ ਪਟੀਸ਼ਨ ਦੇ ਉੱਤੇ ਭਲਕੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ 21 ਨਵੰਬਰ ਨੂੰ ਸੁਣਵਾਈ ਹੋਵੇਗੀ। ਤੁਹਾਨੂੰ ਦੱਸ ਦਈਏ, ਅੰਮ੍ਰਿਤਪਾਲ ਸਿੰਘ ਐਨਐਸਏ ਰਾਸ਼ਟਰੀ ਸੁਰੱਖਿਆ ਐਕਟ ਦੇ ਅਧੀਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਉਹ ਲੋਕ ਸਭਾ ਦੇ ਮੈਂਬਰ ਵੀ ਨੇ। ਸੋ ਇਸ ਮਾਮਲੇ ਦੇ ਵਿੱਚ ਜਸਟਿਸ ਸ਼ੀਲ ਨਾਗੂ ਦੀ ਅਗਵਾਈ ਵਾਲੀ ਬੈਂਚ ਦੇ ਸਾਹਮਣੇ ਇਹ ਸੁਣਵਾਈ ਹੋਵੇਗੀ। ਸੋ ਇਸ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ, ਸੰਸਦ ਰੁੱਤ ਦੇ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਅਸਥਾਈ ਰਿਹਾਈ ਦੀ ਮੰਗ ਕਰਦੇ ਹੋਏ ਅੰਮ੍ਰਿਤਪਾਲ ਸਿੰਘ ਨੇ ਐਨਐਸਏ ਦੀ ਧਾਰਾ ਦਾ 15 ਦਾ ਹਵਾਲਾ ਦਿੱਤਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਭਲਕੇ ਹੁੰਦੀ ਸੁਣਵਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਰਿਹਾਈ ਹੈ ਉਹ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੋਈ ਸੁਣਵਾਈ ਦੇ ਵਿੱਚ ਵਕੀਲ ਨੇ ਦੱਸਿਆ ਕਿ ਉਹਨਾਂ ਦੀ ਪਿਛਲੀ ਪਟੀਸ਼ਨ ਦੇ ਵਿੱਚ ਹਾਈ ਕੋਰਟ ਨੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਢੁਕਵੀਂ ਪ੍ਰਤੀਨਿਧਤਾ ਭੇਜਣ ਦੀ ਇਜਾਜ਼ਤ ਦਿੱਤੀ ਸੀ, ਜੋ ਕਿ ਹੁਣ ਭੇਜ ਦਿੱਤੀ ਗਈ ਹੈ। ਬੈਂਚ ਨੇ ਵੀ ਪੁੱਛਿਆ ਕਿ ਐਨਐਸਏ ਨਜ਼ਰਬੰਦੀ ਦੇ ਹੁਕਮ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦਾ ਕੀ ਬਣਿਆ। ਸੋ ਚੀਫ ਜਸਟਿਸ ਨੇ ਕਿਹਾ ਕਿ ਜਦੋਂ ਤੱਕ ਨਜ਼ਰਬੰਦੀ ਤੇ ਰੋਕ ਨਹੀਂ ਲਗਾਈ ਜਾਂਦੀ, ਉਹ ਸੰਸਦ ਦੇ ਵਿੱਚ ਹਾਜ਼ਰ ਕਿਵੇਂ ਹੋਣਗੇ। ਵਕੀਲ ਨੇ ਇਸ ਮਾਮਲੇ ਤੇ ਜਵਾਬ ਦਿੱਤਾ ਹੈ ਕਿ ਦੋਵੇਂ ਮਾਮਲੇ ਵੱਖਰੇ ਨੇ ਅਤੇ ਸੰਸਦ ਦੇ ਵਿੱਚ ਹਾਜ਼ਰ ਹੋਣ ਲਈ ਧਾਰਾ 15 ਦੇ ਤਹਿਤ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਤੇ ਇਹ ਵੀ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਨੂੰ ਪਹਿਲਾਂ ਉਹਨਾਂ ਦੇ ਸਹੁੰ ਚੁੱਕ ਸਮਾਗਮ ਲਈ 4 ਦਿਨ ਦੀ ਰਿਹਾਈ ਦਿੱਤੀ ਗਈ ਸੀ। ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਪ੍ਰੈਲ 2023 ਤੋਂ ਰੋਕਥਾਮ ਹਿਰਾਸਤ ਦੇ ਵਿੱਚ ਰਹਿਣ ਦੇ ਬਾਵਜੂਦ ਉਹਨਾਂ ਨੇ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ Punjab ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਜਿੱਤੀ ਅਤੇ ਜਿੱਤ ਦਰਜ ਕੀਤੀ ਹੈ। ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਉਹ ਕਰਦੇ ਨੇ। ਉਹਨਾਂ ਨੇ ਕੇਂਦਰ ਅਤੇ ਰਾਜ ਸਰਕਾਰ ਨੂੰ ਉਹਨਾਂ ਤੇ ਪਰੋਲ ਤੇ ਰਿਹਾ ਕਰਨ ਜਾਂ ਵਿਕਲਪਿਕ ਤੌਰ ਤੇ ਸੈਸ਼ਨ ਦੌਰਾਨ ਉਹਨਾਂ ਦੀ ਨਿੱਜੀ ਮੌਜੂਦਗੀ ਨੂੰ ਯਕੀਨੀ ਬਣਾਉਣ ਦੇ ਨਿਰਦੇਸ਼ ਦੇਣ ਦੀ ਮੰਗ ਕੀਤੀ ਹੈ। ਸੋ ਭਲਕੇ ਇਸ ਮਾਮਲੇ ਤੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਉਮੀਦ ਕੀਤੀ ਜਾ ਰਹੀ ਹੈ ਕਿ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਦਿੱਤੀ ਜਾ ਸਕਦੀ ਹੈ। ਸੋ ਭਲਕੇ ਜੋ ਸੁਣਵਾਈ ਹੋਵੇਗੀ, ਉਸ ਦੇ ਵਿੱਚ ਦੇਖਣਾ ਹੋਵੇਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਉਧਰ ਅੰਮ੍ਰਿਤਸਰ ਸ਼ਹਿਰ ਨੂੰ ਜਨਤਕ ਆਵਾਜਾਈ ਲਈ ਆਧੁਨਿਕ ਬਣਾਉਣ ਦੇ ਲਈ ਤੇ ਸੁਚਾਰੂ ਬਣਾਉਣ ਦੇ ਲਈ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਪ੍ਰਧਾਨ ਮੰਤਰੀ ਈ ਬੱਸ ਸੇਵਾ ਯੋਜਨਾ ਦੇ ਤਹਿਤ ਅਗਲੇ ਸਾਲ ਤੋਂ ਸ਼ਹਿਰ ਦੀਆਂ ਸੜਕਾਂ ਤੇ 100 ਨਵੀਆਂ ਇਲੈਕਟ੍ਰਿਕ ਬੱਸਾਂ ਚੱਲਣਗੀਆਂ।
Punjab ਬਜਟ 2025 ਦੇ ਵਿੱਚ ਇਸ ਦਾ ਐਲਾਨ ਹੋ ਚੁੱਕਾ ਹੈ ਤੇ ਹੁਣ ਇਸ ਯੋਜਨਾ ਨੂੰ ਅੰਤਿਮ ਰੂਪ ਦੇਣਾ ਸ਼ੁਰੂ ਕਰ ਦਿੱਤਾ ਗਿਆ ਹੈ। ਨਗਰ ਨਿਗਮ ਨੇ ਇਸ ਯੋਜਨਾ ਨੂੰ ਅਸਲ ਰੂਪ ਦੇਣ ਦੇ ਲਈ ਜ਼ਰੂਰੀ ਜ਼ਮੀਨ ਚੋਣ ਪ੍ਰਕਿਰਿਆ ਪੂਰੀ ਕਰ ਲਈ ਹੈ। ਅਧਿਕਾਰੀਆਂ ਦੇ ਮੁਤਾਬਕ ਈ ਬੱਸ ਬੁਨਿਆਦੀ ਢਾਂਚਾ ਕੁੱਲ 3.63 ਕਰੋੜ ਰੁਪਏ ਦੀ ਲਾਗਤ ਦੇ ਨਾਲ ਵਿਕਸਿਤ ਕੀਤਾ ਜਾਵੇਗਾ, ਜਿਸ ਦੇ ਵਿੱਚ ਬੱਸ ਡਿਪੂ, ਚਾਰਜਿੰਗ ਸਟੇਸ਼ਨ, ਰੱਖ ਰਖਾਅ ਦੀਆਂ ਸਹੂਲਤਾਂ ਸ਼ਾਮਲ ਨੇ। ਯੋਜਨਾ ਦਾ ਉਦੇਸ਼ ਜਨਤਕ ਆਵਾਜਾਈ ਨੂੰ ਵਧੇਰੇ ਵਾਤਾਵਰਣ ਅਨੁਕੂਲ ਅਤੇ ਆਧੁਨਿਕ ਬਣਾਉਣਾ ਹੈ। ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਤੇ ਨਗਰ ਨਿਗਮ ਅਧਿਕਾਰੀਆਂ ਮੁਤਾਬਕ ਸ਼ਹਿਰ ਦੇ ਕਈ ਮਾਰਗਾਂ ਤੇ ਚੱਲ ਰਹੀਆਂ ਡੀਜ਼ਲ ਬੱਸਾਂ ਦੀ ਜਗ੍ਹਾ ਈ ਬੱਸਾਂ ਹੁਣ ਚਲਾਈਆਂ ਜਾਣਗੀਆਂ। ਇਸ ਦੇ ਨਾਲ ਪ੍ਰਦੂਸ਼ਣ ਘਟੇਗਾ ਅਤੇ ਯਾਤਰੀਆਂ ਨੂੰ ਵੀ ਵਧੀਆ ਸਹੂਲਤਾਂ ਮਿਲਣਗੀਆਂ। ਤੇ ਉਧਰ ਅੰਮ੍ਰਿਤਸਰ ਦੇ ਵਿੱਚ ਮੋਸਟ ਵਾਂਟਡ ਗੈਂਗਸਟਰ ਦੇ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਇਸ ਕੁਖਿਆਤ ਗੈਂਗਸਟਰ ਹਰਜਿੰਦਰ ਉਰਫ ਹੈਰੀ ਨੂੰ ਢੇਰ ਕਰ ਦਿੱਤਾ। ਮੁੱਠਭੇੜ ਦੇ ਦੌਰਾਨ ਆਰੋਪੀ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਆਈਐਸਆਈ ਅਤੇ ਵਿਦੇਸ਼ 'ਚ ਬੈਠੇ ਗੈਂਗਸਟਰਾਂ ਦੇ ਇਸ਼ਾਰੇ ਤੇ ਇਹ ਗੈਂਗ ਚੱਲਦਾ ਸੀ। ਪੁਲਿਸ ਨੇ ਨਾਕੇਬੰਦੀ ਦੇਖ ਕੇ ਇਹਨਾਂ ਗੈਂਗਸਟਰਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਸੇ ਸਮੇਂ ਇਹ ਮੁੱਠਭੇੜ ਹੋਈ, ਜਿਸ ਦੇ ਵਿੱਚ ਭੱਜਦੇ ਹੋਏ ਇਸ ਆਰੋਪੀ ਤੇ ਪੁਲਿਸ ਦੀ ਗੋਲੀ ਲੱਗੀ। ਪੁਲਿਸ ਦੇ ਨਾਲ ਮੁਕਾਬਲਾ ਹੋਇਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਗੋਲੀ ਇਸ ਤੇ ਲੱਗੀ। ਇਸ ਨੇ ਭੱਜਦੇ ਹੋਏ ਪੁਲਿਸ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਇਸ ਗੈਂਗਸਟਰ ਦੇ ਗੋਲੀ ਲੱਗੀ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਸੀਪੀ ਗੁਰਪ੍ਰੀਤ ਭੁੱਲਰ ਦੇ ਵੱਲੋਂ ਵਿਸਥਾਰ ਦੇ ਨਾਲ ਜਾਣਕਾਰੀ ਵੀ ਦਿੱਤੀ ਗਈ ਹੈ।
ਸਾਡੇ ਜਿਹੜੇ ਇੰਚਾਰਜ ਨੇ SI Balwinder Singh, incharge anti gangster operational unit, commissionerate Amritsar ਦੇ ਵਿੱਚ, ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਈਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ, ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜੇਲ੍ਹ ਚੋਂ ਹੁਣ ਥੋੜੀ ਦੇਰ ਪਹਿਲਾਂ ਆਇਆ ਤੇ ਉਹਦੇ ਕੋਲ ਮਾਰੂ ਹਥਿਆਰ ਨੇ, ਲੀਥਲ ਤੇ ਸੋਫਿਸਟੀਕੇਟਡ ਵੈਪਨ ਨੇ। ਉਹ ਕੋਈ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ, ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਗੈਂਗਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ। ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸੋਫਿਸਟੀਕੇਟਡ ਵੈਪਨ ਨੇ, ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ, ਉਹ ਜਿਹੇ ਵੈਪਨ ਹੋ ਸਕਦੇ ਨੇ। ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ, ਲਿੰਕ ਰੋਡ ਦੇ ਉੱਤੇ, ਉੱਥੇ ਨਾਕਾ ਲਾਇਆ ਹੋਇਆ ਸੀ। ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ, ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ, ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੈਚੁਰਲੀ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗਿਓਂ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ 'ਚ ਫਾਇਰ ਕੀਤੇ, ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ, ਰੋਕਣ।
ਪਰ ਉਹ ਫੇਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ। 4 ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ, ਉਹ ਸਾਡੇ ਪੁਲਿਸ ਦੀ ਗੱਡੀ 'ਚ ਵੀ ਲੱਗਿਆ। ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ। ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ASI ਵੱਲੋਂ ਫਾਇਰ ਕੀਤੇ ਗਏ। ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ, ਜਿਹਦੀ ਬਾਅਦ ਚ ਪਛਾਣ ਜਿਹੜੀ ਹੈ ਉਹ ਹਰਜਿੰਦਰ ਏਲੀਅਸ ਹੈਰੀ, ਜੱਜ ਜਿਹੜਾ ਮੁਹੱਲਾ ਹੈਗਾ ਉਹਦੇ ਮੋਹਕਮਪੁਰੇ ਦਾ, ਉਹਦੇ ਵੱਲੋਂ ਪਛਾਣ ਕੀਤੀ ਗਈ। 32 ਸਾਲ ਦੀ ਉਮਰ ਹੈ, ਪੁਰਾਣੇ 5 ਕੇਸ ਦਰਜ ਨੇ ਇਹਦੇ ਤੇ। ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋਲਿਆ ਗਿਆ, ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ, ਉਹ ਇੱਥੇ ਇੰਜਰਡ ਹੋ ਗਿਆ ਸੀਗਾ। ਉਹਦੇ ਥੋੜਾ ਬਹੁਤਾ ਜੋ ਬਿਆਨ ਉਦੋਂ ਲੈ ਸਕੇ ਤੇ ਤਲਾਸ਼ੀ ਤੋਂ ਇਹ ਪਤਾ ਲੱਗਿਆ। ਤੇ ਦੂਜਾ ਮੁੰਡਾ ਜਿਹੜਾ ਪਿਛਲਾ, ਉਹ ਭੱਜਣ ਚ ਕਾਮਯਾਬ ਹੋ ਗਿਆ। ਉਹਦੇ ਪਿੱਛੇ ASI ਨੇ ਜਾ ਕੇ, ਜਿਵੇਂ ਆ ਖੇਤ ਨੇ, ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟ ਉਹ ਭੱਜਣ ਚ ਕਾਮਯਾਬ ਹੋ ਗਿਆ। ਪਰ ਦੋਨਾਂ ਦੇ ਜਿਹੜੇ ਵੈਪਨ ਨੇ, ਇੱਕ ਗਲੌਕ ਪਿਸਟਲ ਤੇ ਜਿਹੜਾ 9 mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ। ਜਿਹੜਾ ਹਰਜਿੰਦਰ ਹੈਰੀ ਹੈ, ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉੱਥੇ ਹੁਣੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ। ਤੇ ਇਹ ਬੰਦਾ ਜਿਹੜਾ 11/7 ਨੂੰ ਐਜ਼ ਪਰ ਰਿਕਾਰਡ, 7/11, ਸੌਰੀ, 7 ਨਵੰਬਰ ਨੂੰ ਹੀ ਜੇਲ੍ਹ ਤੋਂ ਆਇਆ। ਉੱਥੇ ਇਹਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਬਾਹਰਲੇ ਫੋਰਨ ਬੇਸਡ ਗੈਂਗਸਟਰਸ ਤੇ ਜਿਹੜੇ ISI ਨਾਲ ਵੀ ਇਹਦੇ ਲਿੰਕ ਸਾਬਤ ਹੋਏ ਆ। ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ, ਉਹਨੂੰ ਅਸੀਂ ਫੋਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ ਅਰਲੀ ਹੈ, ਪਰ ਜਿੰਨਾ ਕੁ ਉਹਦੀ ਬੇਅਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ ਗਈ, ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਆਏ ਨੇ ਤੇ ਇਸ ਤਰ੍ਹਾਂ ਲੱਗ ਰਿਹਾ ਕਿ ਬਾਰਡਰ ਦੇ ਉੱਤੋਂ ਇਹਦੀ ਆਮਦਰਫਤ ਸੀਗੀ ਕਾਫੀ ਤੇ ਉੱਥੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ।
ਗੱਲ ਕਰਦੇ ਹਾਂ ਬਿਹਾਰ ਦੀ। ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਬਣ ਗਏ ਨੇ। ਗਾਂਧੀ ਮੈਦਾਨ ਦੇ ਵਿੱਚ ਹੋਏ ਸ਼ਾਨਦਾਰ ਸਮਾਰੋਹ ਦੇ ਵਿੱਚ ਮੁੱਖ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮੌਜੂਦਗੀ ਦੇ ਵਿੱਚ ਨਿਤਿਸ਼ ਕੁਮਾਰ ਦੇ ਵਜੋਂ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਗਈ ਹੈ। ਹਰਿਆਣਾ, ਅਸਮ, ਗੁਜਰਾਤ, ਮੇਘਾਲਿਆ, ਉੱਤਰ ਪ੍ਰਦੇਸ਼, ਨਾਗਾਲੈਂਡ, ਉੜੀਸਾ, ਦਿੱਲੀ ਅਤੇ ਰਾਜਸਥਾਨ ਦੇ ਮੁੱਖ ਮੰਤਰੀ ਵੀ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਏ। ਚਿਰਾਗ ਪਾਸਵਾਨ ਨੇ ਸਟੇਜ ਤੋਂ ਮਾਂਝੀ ਅਤੇ ਜੇਪੀ ਨੱਡਾ ਦੇ ਪੈਰ ਛੂਹ ਕੇ ਉਹਨਾਂ ਦਾ ਆਸ਼ੀਰਵਾਦ ਲਿਆ। ਸਮਾਰਟ ਚੌਧਰੀ, ਵਿਜੇ ਕੁਮਾਰ ਸਿਨਹਾ ਨੇ ਉਪ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਕੁੱਲ 26 ਵਿਧਾਇਕ ਮੰਤਰੀ ਵਜੋਂ ਇਸ ਮੌਕੇ ਉਹਨਾਂ ਵੱਲੋਂ ਸਹੁੰ ਚੁੱਕੀ ਗਈ ਹੈ। ਇਸ ਵਾਰ ਨਿਤਿਸ਼ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਗਿਆ ਹੈ।
ਰਾਮ ਕਿਰਪਾਲ ਯਾਦਵ, ਸ਼੍ਰੇਯਸੀ ਸਿੰਘ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਚਿਰਾਗ ਦੀ ਪਾਰਟੀ ਦੇ ਦੋ ਵਿਧਾਇਕਾਂ ਨੂੰ ਮੰਤਰੀ ਬਣਾਇਆ ਗਿਆ, ਜਿਨ੍ਹਾਂ ਵਿੱਚ ਸੰਜੇ ਸਿੰਘ ਵੀ ਸ਼ਾਮਲ ਨੇ, ਜਿਨ੍ਹਾਂ ਨੇ ਮਹੂਆ ਤੋਂ ਚੋਣ ਜਿੱਤੀ ਸੀ। ਉਹਨਾਂ ਨੇ ਲਾਲੂ ਯਾਦਵ ਦੇ ਪੁੱਤਰ ਤੇਜ ਪ੍ਰਤਾਪ ਨੂੰ ਹਰਾਇਆ। ਸੋ ਇੱਕ ਵਾਰ ਫਿਰ ਤੋਂ ਨਿਤਿਸ਼ ਕੁਮਾਰ ਨੂੰ ਬਿਹਾਰ ਦੀ ਕਮਾਨ ਸੰਭਾਲਣ ਦਾ ਮੌਕਾ ਮਿਲ ਗਿਆ। ਦਿੱਲੀ NCR ਦੇ ਵਿੱਚ ਹਵਾ ਦੀ ਲਗਾਤਾਰ ਖਰਾਬ ਹੋ ਰਹੀ ਗੁਣਵੱਤਾ ਨੂੰ ਲੈ ਕੇ ਸੁਪਰੀਮ ਕੋਰਟ ਨੇ NCR ਤੇ ਦਿੱਲੀ ਦੇ ਸਕੂਲਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ। ਅਦਾਲਤ ਨੇ ਕਿਹਾ ਕਿ ਖਰਾਬ ਹਵਾ ਦੇ ਵਿੱਚ ਬੱਚਿਆਂ ਦੇ ਖੇਡ ਮੁਕਾਬਲੇ ਕਰਾਉਣਾ ਉਹਨਾਂ ਨੂੰ ਗੈਸ ਚੈਂਬਰ ਦੇ ਵਿੱਚ ਭੇਜਣ ਦੇ ਬਰਾਬਰ ਹੈ। ਸੁਪਰੀਮ ਕੋਰਟ ਨੇ ਹਵਾ ਗੁਣਵੱਤਾ ਪ੍ਰਬੰਧਕ ਕਮਿਸ਼ਨ ਨੂੰ ਅਜਿਹੇ ਪ੍ਰੋਗਰਾਮਾਂ ਨੂੰ ਸੁਰੱਖਿਅਤ ਮਹੀਨਿਆਂ ਦੇ ਵਿੱਚ ਮੁਲਤਵੀ ਕਰਨ ਲਈ ਵਿਚਾਰ ਕਰਨ ਦੇ ਲਈ ਕਿਹਾ। ਚੀਫ ਜਸਟਿਸ BR Gavai ਤੇ ਜਸਟਿਸ ਕੇ ਵਿਨੋਦ ਚੰਦਰਨ ਦੀ ਬੈਂਚ ਨੇ ਕਿਹਾ ਹੈ ਕਿ ਦਿੱਲੀ ਕੌਮੀ ਰਾਜਧਾਨੀ ਖੇਤਰ ਦੇ ਵਿੱਚ ਹਵਾ ਪ੍ਰਦੂਸ਼ਣ ਦੇ ਗੰਭੀਰ ਸੰਕਟ ਦੇ ਮੁੱਦੇ ਉੱਤੇ ਸਰਗਰਮ ਪਹੁੰਚ ਦੀ ਜ਼ਰੂਰਤ ਹੈ ਅਤੇ ਸੁਪਰੀਮ ਕੋਰਟ ਨੂੰ ਮਹੀਨਾਵਾਰ ਆਧਾਰ ਤੇ ਇਸ ਮਾਮਲੇ ਦੇ ਉੱਤੇ ਸੁਣਵਾਈ ਕਰਨੀ ਚਾਹੀਦੀ ਹੈ। CAQM ਨੂੰ ਇਹ ਹੁਕਮ ਉਸ ਸਮੇਂ ਦਿੱਤਾ ਗਿਆ ਜਦੋਂ ਵਕੀਲ ਅਪਰਾਜਿਤਾ ਸਿੰਘ, ਜੋ ਕਿ ਐਮਿਕਸ ਕਿਊਰੀ ਵਜੋਂ ਬੈਂਚ ਦੀ ਸਹਾਇਤਾ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ ਜਦੋਂ ਬਜ਼ੁਰਗ ਏਅਰ ਪਿਉਰੀਫਾਇਰ ਦੇ ਨਾਲ ਬੰਦ ਥਾਵਾਂ ਉੱਤੇ ਬੈਠੇ ਹੁੰਦੇ ਨੇ ਤਾਂ ਬੱਚੇ ਇੱਕ ਖੁੱਲ੍ਹੇ ਗੈਸ ਚੈਂਬਰ ਦੇ ਵਿੱਚ ਖੇਡਾਂ ਤੇ ਖੇਡ ਮੁਕਾਬਲਿਆਂ ਲਈ ਸਿਖਲਾਈ ਲਈ ਲੈ ਰਹੇ ਹੁੰਦੇ ਨੇ। ਉਹਨਾਂ ਕਿਹਾ ਕਿ ਬੱਚੇ ਸਭ ਤੋਂ ਕਮਜ਼ੋਰ ਹੁੰਦੇ ਨੇ, ਹੁਣ ਖੇਡ ਮੁਕਾਬਲੇ ਕਰਾਉਣਾ ਉਹਨਾਂ ਨੂੰ ਗੈਸ ਚੈਂਬਰ ਦੇ ਵਿੱਚ ਪਾਉਣ ਵਰਗਾ ਹੈ। ਚੀਫ ਜਸਟਿਸ ਨੇ ਕਿਹਾ ਕਿ ਅਸੀਂ CAQM ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਨੂੰ ਧਿਆਨ ਦੇ ਵਿੱਚ ਰੱਖੇ ਅਤੇ ਅਜਿਹੇ ਖੇਡ ਮੁਕਾਬਲਿਆਂ ਨੂੰ ਸੁਰੱਖਿਅਤ ਮਹੀਨਿਆਂ ਦੇ ਵਿੱਚ ਤਬਦੀਲ ਕਰਨ ਦੇ ਲਈ ਜ਼ਰੂਰੀ ਹੁਕਮ ਜਾਰੀ ਕਰਨ। ਸੋ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਇੱਕ ਵਾਰ ਫਿਰ ਤੋਂ ਅਹਿਮ ਸੁਣਵਾਈ ਕੀਤੀ ਹੈ ਤੇ ਇਸ ਦੇ ਵਿੱਚ ਸਕੂਲਾਂ ਨੂੰ ਗੰਭੀਰ ਤੇ ਜ਼ਰੂਰੀ ਨਿਰਦੇਸ਼ ਸੁਪਰੀਮ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ ਨੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।